ਭਾਈ ਗੁਰਦਾਸ ਜੀ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਨਾਲ ਹੋ ਕੇ ਆਪ ਉਸਾਰੀ ਕਰਾਈ ਸੀ ਕਿ ਜਦੋਂ ਵੀ ਕਿਤੇ ਕੌਮ ਤੇ ਭੀੜ ਪਵੇ, ਪੰਜ ਸਿੰਘ ਇਕੱਠੇ ਹੋਣ ਤੇ ਉਹਨਾਂ ਦਾ ਇੱਕ ਜਥੇਦਾਰ ਹੋਵੇ ਤੇ ਉਹ ਕੌਮ ਨੂੰ ਸੰਦੇਸ਼ ਦੇਵੇ। ਕੌਮ ਨੂੰ ਸੰਦੇਸ਼ ਦਿੱਤੇ ਜਾਂਦੇ ਰਹੇ, ਪਰ ਹੁਣ ਜੋ ਸੰਦੇਸ਼ ਦਿੱਤੇ ਗਏ 2 ਦਸੰਬਰ ਨੂੰ ਆਪ ਜਾ ਕੇ, ਕਿਉਂਕਿ ਅਸੀਂ ਵੀ ਸੁਧਾਰ ਲਹਿਰ ਬਣਾ
ਸੀਗਾ। ਮੈਂ ਤੁਹਾਨੂੰ ਕਿਹਾ ਕਿ ਮੈਨੂੰ 10 ਮਿੰਟ ਦੇ ਦਿਓ, ਕਿ ਸਾਡੇ ਨਕੋਦਰ ਦੇ ਪੱਤਰਕਾਰਾਂ ਦੇ ਲਈ ਤੁਹਾਡੇ ਕੋਲ 10 ਮਿੰਟ ਵੀ ਹੈ ਨਹੀਂ ਸੀਗੇ।
ਚਲੋ।
ਤੁਸੀਂ ਕਿਹਾ ਨਹੀਂ ਜੀ, ਤੁਸੀਂ ਕਿਹਾ ਜੀ ਨਹੀਂ ਜੀ, ਤੁਸੀਂ ਮੈਨੂੰ ਜਵਾਬ ਦੇ ਦਿੱਤਾ।
ਨਕੋਦਰ ਦੇ ਪੱਤਰਕਾਰ ਵੱਖਰੇ ਨਹੀਂ ਹੈਗੇ।
ਨਹੀਂ, ਹੁਣ ਤੁਸੀਂ ਸਾਨੂੰ ਅੱਜ ਵੱਖਰਾ ਸਮਝਿਆ।
ਨਹੀਂ, ਅਸੀਂ ਬਿਲਕੁਲ ਉਹ ਗਲਤ ਗੱਲ ਨਾ ਕਰਿਆ ਕਰੋ ਕਾਕਾ।
ਤੁਸੀਂ ਸਾਨੂੰ
ਫਿਰ ਹੁਣ ਵੀ ਬੰਦ ਕਰ ਦੇਣੀ ਭਰਾਵਾ, ਨਹੀਂ ਕਹਿੰਦੀ।
ਨਹੀਂ, ਤੁਸੀਂ ਸਮਾਗਮ ਸਾਨੂੰ ਟਾਈਮ ਨਹੀਂ ਉਦੋਂ ਦਿੱਤਾ, ਤੁਸੀਂ ਜਾ ਰਹੇ ਸੀਗੇ।
ਇੰਨੀ ਸੰਗਤ ਇੰਨੀ ਸੰਗਤ ਲੇਟ ਹੋ ਰਹੀ ਸੀ, ਅਸੀਂ ਬਾਹਰ ਪੱਤਰਕਾਰਾਂ ਲੱਗੇ ਰਹੀਏ ਤੇ ਉਹ ਸੰਗਤ
ਨਹੀਂ ਜੀ, ਬਿਲਕੁਲ ਨਹੀਂ, ਤੁਸੀਂ ਅੰਦਰ ਬਿਲਕੁਲ ਫ੍ਰੀ ਬੈਠੇ ਸੀ।
ਚਲੋ ਕੋਈ ਨਹੀਂ ਜੀ, ਇੰਨੇ ਰਸ਼ ਵਿੱਚ ਸਿੰਘ ਸਾਹਿਬ ਪ੍ਰੈਸ ਕਾਨਫਰੰਸ ਕਰਦੇ ਤੇ ਮੈਂ ਕਿਉਂ ਕਰਾਂ?
ਮੈਂ ਅੰਦਰ ਤੁਸੀਂ ਜਦੋਂ ਬੈਠੇ ਸੀ
ਪ੍ਰੈਸ ਕਾਨਫਰੰਸ ਸਿੰਘ ਸਾਹਿਬ ਕਰ, ਇੱਥੇ ਮੇਰਾ ਲੜਨ ਲੱਗਾ, ਜੇ ਲੜਨ ਲੱਗਾ ਤੇ ਰਹਿਣ ਦੇ ਭਰਾਵਾ।
ਨਹੀਂ, ਨਹੀਂ, ਪੁੱਛਦਾ ਤਾਂ ਮਾਈਕ ਫੜ ਕੇ ਕਰਨਾ ਮਾੜੀ ਗੱਲ ਹੈ ਨਾ।
ਨਹੀਂ, ਨਹੀਂ, ਬਾਬਾ ਤੂੰ ਲੜਦਾ
ਤੁਹਾਡੇ ਕਹੇ ਤੋਂ ਨਹੀਂ, ਲੜਦੇ ਨਹੀਂ ਜੀ, ਅਸੀਂ ਲੜਦੇ ਨਹੀਂ। ਸਤਿਕਾਰ, ਅਸੀਂ ਤੁਹਾਡੇ ਕਹੇ ਤੇ ਤੁਹਾਡਾ ਸਤਿਕਾਰ ਕਰਦੇ ਹਾਂ।
ਚਲੋ ਰਹਿਣ ਦਿਓ ਜੀ। ਮੈਂ ਜੀ ਮਾਫੀ ਮੰਗਦੀ, ਪੱਤਰਕਾਰ ਮੇਰੇ ਕੋਲ ਪੁੱਛੋ ਹੀ ਨਾ ਕੁਛ।
ਮਾਫੀ ਅਸੀਂ ਚਾਹੁੰਦੇ ਹਾਂ ਜੀ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ।
ਚੰਗਾ ਸਤਿਕਾਰ ਹੈ, ਤੂੰ ਗਲਤ ਗੱਲ ਕਰੀ ਜਾਂਦਾ।
ਤੁਸੀਂ ਸਾਨੂੰ ਬੇਇੱਜ਼ਤ ਕਰਕੇ ਬਾਹਰ ਉੱਥੇ ਤੋਰਿਆ, ਅਸੀਂ ਫਿਰ ਵੀ ਸਤਿਕਾਰ
ਛੱਡ ਜੀ ਤੂੰ, ਨਾ ਕੋਈ ਲੋੜ ਨਹੀਂ। ਮੇਰੀ ਬਾਈਟ ਲਾਉਣ ਦੀ ਕੋਈ ਲੋੜ ਨਹੀਂ ਤੈਨੂੰ, ਨਾ ਲਾਈਂ।
ਤਾਂ ਤੁਸੀਂ ਬੀਬੀ ਜਗੀਰ ਕੌਰ, ਤੁਸੀਂ ਦੇਖ ਸਕਦੇ ਹੋ, ਕਹਿੰਦੇ ਕਿ ਮੇਰੀ ਬਾਈਟ ਤੁਸੀਂ ਨਹੀਂ ਲਾਉਣੀ, ਨਾ ਲਾਇਓ। ਤਾਂ ਪਹਿਲਾਂ ਪੱਤਰਕਾਰਾਂ ਨੂੰ ਬੁਲਾਇਆ ਜਾਂਦਾ ਹੈ, ਤਾਂ ਫਿਰ ਕਿਹਾ ਜਾਂਦਾ ਹੈ ਕਿ ਸਾਡੀ ਵੀਡੀਓ ਨਾ ਚਲਾਓ। ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਅਕਾਲੀ ਦਲ ਦੇ ਵਿੱਚ ਫੁੱਟ ਦਾ ਇਹ ਕਾਰਨ ਸੁਖਬੀਰ ਬਾਦਲ ਨੂੰ ਦੱਸਦੇ ਆ, ਪਰ ਸਭ ਤੋਂ ਵੱਡਾ ਕਾਰਨ ਤਾਂ ਫਿਰ ਆਪਾਂ ਇਹੀ ਮੰਨ ਸਕਦੇ ਹਾਂ ਕਿ ਉਹਨਾਂ ਨੂੰ ਪੱਤਰਕਾਰਾਂ ਦੇ ਨਾਲ ਬੋਲਣ ਤੱਕ ਦੀ ਤਮੀਜ਼ ਨਹੀਂ ਹੈ ਕਿ ਹੱਥ ਮਾਈਕ ਦੇ ਵਿੱਚ, ਮਾਈਕ ਮੇਰੇ ਹੱਥ ਦੇ ਵਿੱਚੋਂ ਉਹਨਾਂ ਨੇ ਫੜ ਕੇ ਕਿਸ ਤਰ੍ਹਾਂ ਉਛਾਲਿਆ। ਤਾਂ ਹਾਲਾਤ ਇਹ ਨੇ। ਤਾਂ ਇਸ ਤਰ੍ਹਾਂ ਤੁਸੀਂ ਅਕਾਲੀ ਦਲ ਜੇਕਰ ਇਹ ਨਵਾਂ ਬਣਾਉਂਦੇ ਆ, ਗੱਲਾਂ ਉੱਥੇ ਵੱਡੀਆਂ ਵੱਡੀਆਂ ਕੀਤੀਆਂ ਜਾਂਦੀਆਂ, ਸਿੱਖ ਭਾਈਚਾਰੇ ਦੀ ਕੀਤੀ ਜਾਂਦੀ ਆ, ਪਰ ਇੱਥੇ ਸਮੂਹ ਸੰਗਤ ਨੂੰ ਜੋੜਿਆ ਜਾਂਦਾ ਹੈ ਜਾਂ ਫਿਰ ਤੋੜਿਆ ਗਿਆ ਹੈ, ਇਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਇੱਕ ਹਉਮੈ ਹੰਕਾਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮੇਰਾ ਮਾਈਕ ਫੜ ਕੇ ਸਾਈਡ ਤੇ ਕਰ ਦਿੱਤਾ ਗਿਆ। ਤਾਂ ਹਾਲਾਤ ਬਣੇ ਹੋਏ ਆ। ਬਾਕੀ ਤੁਸੀਂ ਵੀਡੀਓ ਸਾਰੇ ਦੇਖ ਚੁੱਕੇ ਹੋ, ਤੁਸੀਂ ਸਿਆਣੇ ਹੋ, ਇਸ ਪ੍ਰਤੀ ਤੁਹਾਡੇ ਕੀ ਵਿਚਾਰ ਆ, ਤੁਸੀਂ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਦਾ ਹਰਦੀਪ, NNR news, Nakodar.